ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਗੱਲਬਾਤ ਕਰਦੇ ਹਾਂ ਆਪਾਂ ਕੰਗਨਾ ਰਣੌਤ, ਬਾਲੀਵੁੱਡ ਐਕਟਰੈਸ, ਜਿਸ ਨੇ ਬਾਲੀਵੁੱਡ ਦੇ ਵਿੱਚ ਆਪਣੀ ਧਾਕ ਜਮਾਈ, ਬਹੁਤ ਫਿਲਮਾਂ ਕੀਤੀਆਂ। ਹੁਣ ਭਾਜਪਾ ਦੇ ਵਿੱਚ ਉਮੀਦਵਾਰ ਨੇ ਕੰਗਨਾ ਰਣੌਤ। ਉਹਦੀ ਜ਼ਮੀਨ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਆਪਣੀ ਜਾਇਦਾਦ ਦਾ ਜਿਹੜਾ ਵੇਰਵਾ ਦਿੱਤਾ ਐਫੀਡੇਵਿਟ ਦੇ ਵਿੱਚ, ਉਹ ਤੁਹਾਡੇ ਸਾਹਮਣੇ ਰੱਖਦੇ ਹਾਂ। ਕਿੰਨੀ ਜਾਇਦਾਦ ਹੈ, ਕੀ ਕੁਝ ਹੈ ਕੰਗਨਾ ਰਣੌਤ ਦੇ ਕੋਲ, ਜਿਹੜੇ ਉਹਨਾਂ ਨੇ ਲਿਖੀ ਐਫੀਡੇਵਿਟ ਦੇ ਵਿੱਚ। ਪਹਿਲਾਂ ਤਾਂ ਹੈ ਜਿਹੜੇ ਅਪਰਾਧਿਕ ਮਾਮਲੇ ਨੇ, 8 FIR ਦਰਜ ਨੇ। ਦੂਜਾ ਜਿਹੜੀ ਕੁੱਲ ਜਾਇਦਾਦ ਲਿਖੀ ਹੈ ਇਹਨਾਂ ਨੇ, ਉਹ ਲਿਖੀ ਹੈ ਜੀ 91 ਕਰੋੜ 66 ਲੱਖ ਰੁਪਏ। ਜਿਹੜੀ ਚੱਲ ਜਾਇਦਾਦ ਲਿਖੀ ਹੈ ਜੀ, ਉਹ ਹੈਗੀ 28 ਕਰੋੜ 73 ਲੱਖ ਰੁਪਏ। ਤੇ ਚੱਲ ਜਾਇਦਾਦ ਲਿਖੀ ਹੈ, ਉਹ ਹੈਗੀ 63 ਕਰੋੜ। ਜਿਹੜੇ ਦੇਣਦਾਰੀਆਂ ਨੇ, ਉਹ ਨੇ 17 ਕਰੋੜ 39 ਲੱਖ ਰੁਪਏ। ਜਿਹੜੀ ਨਕਦੀ ਲਿਖੀ ਹੈ, ਉਹ ਹੈਗੀ ਹੈ 2 ਲੱਖ ਰੁਪਏ। ਜਿਹੜੀ ਸਿੱਖਿਆ ਗੀ, ਜੋ ਕਹਿੰਦੇ ਨੇ ਕਿ ਜ਼ਿਆਦਾ ਪੜ੍ਹੇ ਲਿਖੇ ਹੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ, ਪਰ ਆਪਦੀ ਕਾਬਲੀਅਤ ਦੇ ਸਹਾਰੇ, ਆਪਦੇ ਐਕਸਪੀਰੀਅੰਸ ਦੇ ਸਹਾਰੇ ਵੀ ਬੰਦਾ ਬਹੁਤ ਕੁਝ ਪਾ ਸਕਦਾ। ਤੇ ਇਹਨਾਂ ਨੇ ਆਪਦੀ ਸਿੱਖਿਆ ਲਿਖੀ ਹੈ, ਕੰਗਨਾ ਰਣੌਤ ਨੇ ਪਲੱਸ 2 ਪਾਸ ਨੇ। ਦੋ ਇਹਨਾਂ ਨੇ ਵੱਡੀਆਂ ਗੱਡੀਆਂ ਲਿਖੀਆਂ ਨੇ ਜੋ ਇਹਨਾਂ ਕੋਲ ਵਾਹਨ ਨੇ, ਇੱਕ ਨੇ ਮਰਸੀਡੀਜ਼ ਹੋ ਗਈ ਤੇ ਦੂਜੀ BMW ਹੋ ਗਈ, ਇੱਕ ਵੈਸਪਾ ਸਕੂਟਰ ਹੈ। ਜਿਹੜਾ ਇਹਨਾਂ ਨੇ ਹੋਰ ਜਿਹੜੇ ਗਹਿਣੇ ਲਿਖੇ ਨੇ, ਉਹ ਨੇ 6.70 ਕਿਲੋ ਸੋਨਾ ਹੋ ਗਿਆ, 60 ਕਿਲੋ ਚਾਂਦੀ ਹੋ ਗਈ, 3 ਕਰੋੜ ਰੁਪਏ ਦੇ 14 ਕੈਰਟ ਦੇ ਹੀਰੇ ਹੋ ਗਏ। ਇਹ ਕੁੱਲ ਜਾਇਦਾਦ ਕੰਗਨਾ ਰਣੌਤ, ਭਾਜਪਾ ਉਮੀਦਵਾਰ ਤੇ ਬਾਲੀਵੁੱਡ ਐਕਟਰੈਸ ਦੇ ਕੋਲ ਇਸ ਵੇਲੇ ਮੌਜੂਦ ਹੈ।